ਉਹ ਜਿੰਦ ਮਾਹੀ ਜੇ ਚੜਨਾ ਏ ਘੋੜੀ ਤਿਆਰੀ ਕਰ ਲੈ ਓਏ, ਤੇ ਇੱਕ ਪਲ ਬਹਿ ਜਾਣਾ, ਇੱਕ ਪਲ।
ਮੇਚਾ ਦੇਣ ਲਈ ਤਿਆਰ ਨੇ।
ਦੇਣ ਲੱਗਾ ਅਸੀਂ ਕਿਹਾ ਢਿੱਡ ਘਟ ਜੂਗਾ, ਅਸੀਂ ਮਹੀਨਾ ਇਹ ਪਹਿਲਾਂ ਦੇ ਗਿਆ ਆਪਦਾ ਸਾਰਾ ਕੁਝ ਸਮਾ ਕੇ, ਮੈਂ ਕਿਹਾ ਮਹੀਨੇ ਬਾਅਦ ਆਵਾਂਗੇ, ਢਿੱਡ ਤਾਂ ਵੱਧ ਗਿਆ।
ਢਿੱਡ ਉੱਡ ਉਧਰ ਸਾਡੇ ਦਰਜੀ ਨੂੰ ਪੈ ਗਿਆ ਕੱਸ ਹੁਣ ਵਿਆਹਾਂ ਦਾ, ਉਹਨੂੰ ਕੋਈ ਟਾਈਮ ਨਹੀਂ ਹੈਗਾ ਵਿਚਾਰਾ। ਓਏ ਮੇਰੀ ਨਾ ਸਨੈਪਚੈਟ ਦੇ ਉੱਤੇ ਅਬਿਊਜ਼ ਚੀਜ਼ਾਂ ਨਹੀਂ ਕਰਨੀਆਂ।
ਇਹਦੇ ਸਪੈਲਿੰਗ ਕੀ ਆ?
ਉਹ ਇੱਕ ਕੁੜਤਾ ਪਜਾਮਾ ਸੀ ਉਹਦੇ ਨਾਲ ਦਾ, ਉਹ ਕਲਰ ਜਿਹਾ ਇਹਨਾਂ ਦੇ ਵਿੱਚ ਆ ਜਿੱਥੇ ਬਾਈ ਖੜਾ ਵਾ।
Guggu ਦਾ ਯਾਰ ਰੰਗ ਹੀ ਸੋਚਦਾ ਰਹਿ ਜਾਂਦਾ, ਆਹ ਰੰਗ ਸਵਾਉਣਾ, ਆਹ ਸਵਾਉਣਾ। ਇੱਥੇ ਆਣ ਕੇ ਮੁੰਡੇ ਦੇ ਮਾਮੇ ਲੋ 500 ਦਾ ਸ਼ਰਨ ਕਹਿੰਦੇ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਮੁੰਡਾ ਆਪਣੇ ਵਿਆਹ ਦੇ ਵਿੱਚ ਹੱਸਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਸਟ੍ਰੇਲੀਆ ਵਾਲਾ ਮੁੰਡਾ ਆ ਚੁੱਕਾ ਹੈ। ਇਹ ਮੈਂ ਇਹਦੇ ਨਾਲ ਕਾਫੀ ਪੜ੍ਹਿਆ ਆ, ਬਾਕੀ ਪੜ੍ਹਿਆ ਨਹੀਂ, ਮੈਂ ਤੈਨੂੰ ਬਹਾ ਕੇ ਜਾਂਦਾ ਹੁੰਦਾ ਸੀ ਕਾਲਜ ਚ। ਆ ਚੱਲ ਗਿਆ ਅੱਜ ਮੋਗੇ ਨੂੰ, ਆ ਚੱਲ ਗਿਆ ਇਹਨੂੰ ਹਾਂ, ਤੇ ਆ ਚੁੱਕਾ ਮੁੰਡਾ ਇੱਕ ਇਹ ਮੈਲਬਨ ਦੀ ਧਰਤੀ ਤੋਂ ਆਇਆ।
ਵੀ ਮਾਸੀਆਂ ਮਾਸੀਆਂ ਦੇ।
ਕਿੰਨੇ ਟਾਈਮ ਬਾਅਦ ਆਇਆ ਹੁਣ?
ਚਾਹ ਪੀ ਰਹੇ ਆ।
ਹੁਣ ਕਿੰਨੇ ਟਾਈਮ ਬਾਅਦ ਆਇਆ? 2 ਸਾਲਾਂ ਬਾਅਦ ਆਇਆ। ਵਾਹ।
ਕੁੜੀਆਂ ਨੇ ਸਕੂਟਰੀ ਚਲਾਉਣੀ।
ਤੇ ਉਹ ਕੀ ਨਾਂ ਲੈਂਦੇ ਆ ਵੀ ਹੁਣ ਆਰਡਰ ਕਰਨੀ ਪੈਣੀ ਆ, ਫਿਰ ਮਹੀਨੇ ਬਾਅਦ ਦੇਣੀ ਉਹਨਾਂ ਨੇ ਮਸ਼ੀਨ। ਹੁਣ ਕਿਉਂਕਿ ਇੱਧਰ ਪੱਥਰ ਲੱਗ ਗਿਆ ਤੇ 20 ਦਿਨ ਰਹਿ ਗਏ, 20 ਦਿਨਾਂ ਦੇ ਹੱਲ ਵਸੀਲਾ ਕਰਨਾ ਪੈਣਾ।
ਨਾਲੇ ਡਿੱਗ ਸਟੈਂਡ ਹੀ ਨਹੀਂ ਲੱਗਦਾ।
ਇਹ ਤਾਂ ਜਾ ਕੇ ਉਹਨਾਂ ਦਾ ਮਿੰਨਤ ਤਰਲਾ ਕਰਨਾ ਸੀ, ਉਹ ਕਹਿੰਦੇ ਮਹੀਨੇ ਚ ਦਿੰਦੇ ਆ ਵੀ ਸਾਨੂੰ ਦੋ ਚਾਰ ਪੈਸੇ।
ਲੈ ਵੀ ਸੱਜਣੋ,
ਹਾਂਜੀ ਹਾਂਜੀ,
ਇੱਧਰ ਮੇਚਾ ਦੇਣ ਲਈ ਤਿਆਰ ਨੇ।
ਦੇਣ ਲੱਗਾ ਅਸੀਂ ਕਿਹਾ ਢਿੱਡ ਘਟ ਜੂਗਾ, ਅਸੀਂ ਮਹੀਨਾ ਇਹ ਪਹਿਲਾਂ ਦੇ ਗਿਆ ਆਪਦਾ ਸਾਰਾ ਕੁਝ ਸਮਾ ਕੇ, ਮੈਂ ਕਿਹਾ ਮਹੀਨੇ ਬਾਅਦ ਆਵਾਂਗੇ, ਢਿੱਡ ਤਾਂ ਵੱਧ ਗਿਆ।
ਢਿੱਡ ਉੱਡ ਉਧਰ ਸਾਡੇ ਦਰਜੀ ਨੂੰ ਪੈ ਗਿਆ ਕੱਸ ਹੁਣ ਵਿਆਹਾਂ ਦਾ, ਉਹਨੂੰ ਕੋਈ ਟਾਈਮ ਨਹੀਂ ਹੈਗਾ ਵਿਚਾਰਾ। ਉਹ ਕਹਿੰਦਾ ਵੀਰ ਸਾਹਿਬ ਨੂੰ ਸਵੇਰੇ ਕੱਲ ਨੂੰ ਫਿਰ ਵੇਖ ਲਓ। ਉਹ ਵੀਰ ਅੱਡ ਗਵਾਚਾ ਫਿਰਦਾ ਵਿਚਾਰਾ ਕੱਪੜੇ ਸਿਲੈਕਟ ਕਰਾਉ। ਇਹਨਾਂ ਨੂੰ ਹੁਣ ਇਹ ਨਹੀਂ ਚੇਤਾ ਮਹੀਨਾ ਪਹਿਲਾਂ ਕੱਪੜੇ ਡਿਸਾਈਡ ਕੀਤੇ ਹੈ। ਹੁਣ ਆ ਗਏ ਸੱਤਰ ਬਾ ਠੀਕ ਆ ਤੇ ਫਿਰ
ਕੋਟੀ ਉੱਤੇ ਪਾਈ ਉਹਦੀ ਗੋਰ ਲੱਗ ਗਈ। ਓ ਮਾਈ ਗੌਡ, ਆ ਕੋਣ ਆ? ਵਾਓ, ਮਸਤੀ ਕਰ। ਮੈਂ ਤੇ ਸਨੋਵਰ ਕੱਲੇ ਕੱਲੇ
ਪਾ ਦੇ ਕੋਈ ਕੱਲੇ ਕੱਲੇ। ਓਏ ਮੇਰੀ ਨਾ ਸਨੈਪਚੈਟ ਦੇ ਉੱਤੇ ਅਬਿਊਜ਼ ਚੀਜ਼ਾਂ ਨਹੀਂ ਕਰਨੀਆਂ।
ਇਹਦੇ ਸਪੈਲਿੰਗ ਕੀ ਆ?
ਉਹ ਜੋ ਵੀ ਹੋਣ, ਪਰ ਇਹੋ ਜੀ ਕੋਈ ਗੱਲ ਨਹੀਂ ਕਰਨੀ।
S U X
ਭਾਈ ਬੜੇ ਕੁੜਤਾ ਪਜਾਮਾ ਕਿੱਥੋਂ ਸਟਿਚ ਹੋਇਆ? ਆ ਵੇਖ ਲਓ ਬੰਦਾ, ਆ ਵੇਖ ਲਓ।
ਇਹ ਵੇਖ ਲਓ, ਚੰਗੀ ਤਰ੍ਹਾਂ ਵੇਖੋ, ਚੰਗੀ ਤਰ੍ਹਾਂ ਵੇਖੋ ਵੀਰ ਜੀ ਨੇ।
ਚੰਗੀ ਤਰ੍ਹਾਂ ਵੇਖ ਲਓ।
ਇਹਨਾਂ ਤੋਂ ਵੀਰ ਜੀ ਤੋਂ ਕੱਪੜੇ ਸਟਿਚ ਕਰਾਏ ਜੀ।
ਕੀ ਕਿੱਥੋਂ ਤੁਸੀਂ ਭਾਈ?
ਜਗਰਾਉਂ, ਅਜੀਤਵਾਲ।
ਅਜੀਤਵਾਲ।
ਤੋਂ ਆਏ ਜਗਰਾਉਂ ਜੀ ਬਰੂਸ ਚੱਕਾ।
ਯੈਸ। ਆਹੀ ਤੇ ਇੱਕ ਕੁੜਤਾ ਪਜਾਮਾ ਸੀ ਉਹਦੇ ਨਾਲ ਦਾ, ਉਹ ਕਲਰ ਜਿਹਾ ਇਹਨਾਂ ਦੇ ਵਿੱਚ ਆ ਜਿੱਥੇ ਬਾਈ ਖੜਾ ਵਾ।
Guggu ਦਾ ਯਾਰ ਰੰਗ ਹੀ ਸੋਚਦਾ ਰਹਿ ਜਾਂਦਾ, ਆਹ ਰੰਗ ਸਵਾਉਣਾ, ਆਹ ਸਵਾਉਣਾ। ਇੱਥੇ ਆਣ ਕੇ ਕੰਮ ਹੀ ਖਰਾਬ ਹੋ ਜਾਂਦਾ ਜੇ ਲਾਈਟਾਂ ਜੋ ਲਾਈਟਾਂ ਜਿਹੀਆਂ ਵੱਜਦੀਆਂ। ਵਾਹ ਜੀ ਵਾਹ, ਕਹਿੰਦੇ ਮੁੰਡੇ ਦੇ ਮਾਮੇ ਲੋ 500 ਦਾ ਸ਼ਗਨ, ਕਹਿੰਦੇ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਮੁੰਡਾ ਆਪਣੇ ਵਿਆਹ ਦੇ ਵਿੱਚ ਹੱਸਦਾ ਫਿਰੇ। ਕਹਿੰਦੇ ਜੀ ਨਹੀਂ ਹੱਸਦਾ ਵਿਆਹ ਕਰਾ ਕੇ ਮੁੰਡਾ।
ਮੇਰੀ ਗੱਲ ਸੁਣ, ਕਾਲਰ ਵਾਲੇ ਤਾਂ ਕੋਈ ਵੀ ਨਹੀਂ ਸਵਾਈ ਉਹ।
ਆਇਆ ਨਹੀਂ ਮੁੰਡਾ ਕੋਈ।
ਢਿੱਡ ਘਟਿਆ ਤਾਂ ਕਿੱਥੇ ਆ?
ਖਿੱਚ ਲਾ, ਖਿੱਚ ਲਾ। ਹੁਣ ਮੇਚਾ ਵੀ ਆਏ ਨੇ, ਮੇਰੀ ਸਨੈਪਚੈਟ ਚੱਲਦੀ ਆ। ਚਾਹ ਮੇਚਾ ਕਰੀ ਛੇਤੀ ਸ਼ਾਹ ਲਿਖਾ ਦਈਏ ਦਾ ਮੇਚਾ।
ਚਲਾਕ ਤਾਂ ਬੜਾ ਬੰਦਾ।
ਉਹ ਚੱਕ ਚਾਬੀਆਂ ਮਾਰੀਆਂ ਚਲਾ ਕੇ, ਉਹ ਕਹਿੰਦਾ ਹੁਣ ਪਾਸੇ ਹੋ ਜਾਓ।
ਪੈਂਟ ਲੈ ਲੈ ਵਿੱਚ।
ਢਿੱਡ ਛੱਡਣਾ ਪੈਣਾ।
ਛੱਡੇ ਤੇ ਇੰਨਾ ਨਿਕਲਦਾ।
ਢਿੱਡ ਖਿੱਚ ਕੇ ਮੇਚਾ ਕਰਾਉਣਾ ਕਹਿੰਦਾ। ਸਨੈਪਚੈਟ ਬੰਦ ਹੀ ਨਾ ਹੁਣ, ਢਿੱਡ ਖਿੱਚੀ ਫਿਰਦਾ।
ਸਾਰੇ ਫਿਟਿੰਗ ਸਾਈਡ ਡੰਡ ਲੈ ਜਾਣੀ, ਢਿੱਡ ਛੱਡ ਦੇ।
ਢਿੱਡ ਨੂੰ ਕਿ ਛੱਡ ਦੇ, ਢਿੱਡ ਦਾ ਮੇਚਾ ਕਰੀ ਵੀਰ ਮੇਰਾ, ਢਿੱਡ ਨੂੰ ਮਾਰੀ ਸਲਾਈ ਜੀ ਉਹ ਹੋਰ ਕਿਤੇ।
ਭਰਾਵਾ ਹੈ ਹੀ ਐ, ਲੈ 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 ਸਾਹ ਕਿੰਨਾ ਛੱਡਦਾ।
ਓਏ ਉਹ ਨਿਕਲਦਾ ਹੀ ਬਾਹਰ ਨੂੰ।
ਉਹ ਤਾਂ ਐ ਮੈਂ।
ਉਹ ਜਿੰਦ ਮਾਹੀ ਜੇ ਚੜਨਾ ਏ ਘੋੜੀ ਤਿਆਰੀ ਐ ਓਏ, ਤਿਆਰੀ ਕਰ ਲੈ ਜੱਚੂਗੀ ਜੋੜੀ ਵੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।